ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਖੇਡਣ ਲਈ ਅਸੀਂ ਪਹਿਲਾਂ ਹੀ ਪਾਲਿਸੀ ਬਣਾਈ ਹੈਗੀ। ਸੋ ਉਸੇ ਦੇ ਤਹਿਤ ਅਸੀਂ ਪੰਜਾਬ ਦੇ ਅੰਦਰ 13 ਡਾਕਟਰ ਭਰਤੀ ਕਰਨ ਜਾ ਰਹੇ ਹਾਂ, ਜਿਹੜੇ ਸਪੈਸ਼ਲੀ ਜਿਹੜੇ ਸਪੋਰਟਸ ਇੰਜਰੀ ਨਾਲ ਸੰਬੰਧਿਤ ਹੋਣਗੇ। ਜਿਹੜੇ ਸਾਡੇ ਬੱਚੇ ਖੇਡਦੇ ਨੇਗੇ, ਜਦੋਂ ਖੇਡਾਂ ਦੇ ਦੌਰਾਨ ਉਹਨਾਂ ਨੂੰ ਕੋਈ ਸੱਟ ਲੱਗ ਜਾਂਦੀ ਆ, ਕੋਈ ਉਹਨਾਂ ਨੂੰ ਇੰਜਰੀ ਆ ਜਾਂਦੀ ਆ, ਕੋਈ ਉਹਨਾਂ ਨੂੰ ਮੈਡੀਕਲੀ ਪ੍ਰੋਬਲਮ ਆ ਜਾਂਦੀ ਆ, ਤਾਂ ਸਪੈਸ਼ਲ ਜਿਹੜੇ ਅਸੀਂ ਸਪੋਰਟਸ ਦੇ ਖੇਤਰ ਦੇ ਅੰਦਰ 13 ਸਪੈਸ਼ਲ ਸਪੋਰਟਸ ਨਾਲ ਸੰਬੰਧਿਤ ਡਾਕਟਰਾਂ ਦੀ ਭਰਤੀ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਡਰਾਈਵਰ, ਆਬਕਾਰੀ ਤੇ ਕਰ ਵਿਭਾਗ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅੰਦਰ 53 ਪੋਸਟਾਂ ਜਿਹੜੀਆਂ ਉਹ ਡਰਾਈਵਰਾਂ ਦੀਆਂ, ਉਹ ਅਸੀਂ ਬੜੀ ਜਲਦੀ ਭਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦੇ ਹਾਂ, 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਲਾਈ, ਯਾਨੀ ਕਿ ਸਾਡੇ ਹੈਲਥ ਸੈਕਟਰ ਦੇ ਅੰਦਰ, ਸਾਡੇ ਸਿਹਤ ਖੇਤਰ ਦੇ ਅੰਦਰ ਅਸੀਂ ਲੈਬ ਟੈਕਨੀਸ਼ੀਅਨ ਦੀਆਂ 119 ਪੋਸਟਾਂ, ਸਟਾਫ ਨਰਸ ਦੀਆਂ 311 ਪੋਸਟਾਂ, ਇਸੇ ਤਰੀਕੇ ਮਲਟੀਪਰਪਜ਼ ਹੈਲਥ ਵਰਕਰਸ ਦੀਆਂ 112 ਪੋਸਟਾਂ, ਮਲਟੀਪਰਪਜ਼ ਹੈਲਥ ਵਰਕਰ ਮੇਲ 270 ਪੋਸਟਾਂ, ਕੁੱਲ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਸੇਵਾਵਾਂ ਦੇ ਅੰਦਰ ਭਰਤੀ ਕਰਨ ਜਾ ਰਿਹਾ, ਤਾਂ ਕਿ ਸਾਡੀਆਂ ਸਿਹਤ ਸੇਵਾਵਾਂ ਜਿਹੜੀਆਂ ਨੇ ਹੋਰ ਬਿਹਤਰ ਹੋ ਸਕਣ। ਇਸ ਤੋਂ ਬਿਨਾਂ ਜਿਹੜੇ ਸਾਡੇ, ਮੈਂ ਸਮਝਦਾ, ਸਪੋਰਟਸ ਨਾਲ ਸੰਬੰਧਿਤ ਟੀਚਰ ਨੇਗੇ, ਜਿਨ੍ਹਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਹੈਗੇ, ਉਹ ਵੱਖ-ਵੱਖ ਡਿਪਾਰਟਮੈਂਟਾਂ ਤਹਿਤ ਅਸੀਂ 2000 ਉਹ ਵੀ ਭਰਤੀ ਕਰਨ ਜਾ ਰਹੇ ਹਾਂ।